ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਨਵੇਂ ਸ਼ਾਰਟ ਤੁਹਾਡਾ ਸਵਾਗਤ ਹੈ। ਜੌਹੜ ਜੀ ਦੀ ਸਵੇਰ, ਬਹੁਤ ਹੀ ਸ਼ਾਨਦਾਰ ਮਾਹੌਲ ਹੈ।
ਬੜਾ ਜੌਹਰ ਜੀ, ਬੜਾ।
ਵੱਡਾ ਜੌਹੜ ਜੀ ਦੀ ਸਵੇਰ, ਸ਼ਾਨਦਾਰ ਮਾਹੌਲ ਹੈ। ਤੇ ਓਵਰ ਟੂ ਹੁਣ ਬੰਗਾ ਜੀ, ਤੇ ਮੌਸਮ ਬਾਰੇ ਦੱਸਣਗੇ ਤੁਹਾਨੂੰ।
ਉਹ ਚੱਪਾ ਚੱਪਾ।
ਤੇ ਅੰਕਲ ਸੈਮ ਦਾ ਇਹ ਕਹਿ ਲਓ ਵੀ ਬਹੁਤ ਹੀ ਅੱਛਾ ਹੋਮ ਸਟੇ ਘਰ ਹੈ।
ਘਰ ਹੈ। ਬਹੁਤ ਬਹੁਤ ਵਧੀਆ ਜੀ। ਜਦੋਂ ਵੀ ਤੁਸੀਂ ਆਣਾ ਇੱਧਰ ਜੌਹੜ ਜੀ ਵੱਲ ਨਾ, ਤੇ ਬਿਲਕੁਲ ਹੀ ਵੱਡਾ ਜੌਹੜ ਜੀ ਦੇ ਸ- ਗੁਰਦੁਆਰੇ ਦੇ ਸਾਹਮਣੇ ਇਹਨਾਂ ਦਾ ਘਰ ਹੈ, uncle Sam uncle Sam home stay ਹੈ ਨਾ, ਅੰਕਲ ਸੈਮ ਹੋਮ ਸਟੇ ਐਸਾ।
ਜਦੋਂ ਕੁਮਾਰ ਹੱਟੀ ਤੋਂ ਨਾਨ ਰੋਡ ਆਉਂਦੇ ਹੋ, ਔਨ the road ਹੈ।
Yes yes.
ਤੇ ਮਾੜਾ ਜਿਹਾ ਹੁਣ ਅੱਜ ਦੇ ਮੌਸਮ ਬਾਰੇ, ਸਵੇਰ ਬਾਰੇ ਵੀ ਚਾਨਣਾ ਪਾ ਦਿਓ।
ਅੱਜ ਤਾਂ ਦੇਖੋ ਜੀ, ਧੰਨ ਧੰਨ ਹੋ ਗਏ, ਅਸੀਂ ਰਾਤੀ ਆ ਗਏ ਸੀਗੇ ਤੇ ਸਵੇਰੇ ਚਿੜੀਆਂ ਦੀ ਚਹਿ ਚਹਾਕ ਤੇ ਜੋ ਵੀ ਹੈ ਪੰਛੀ ਐਦਾਂ ਤੁਹਾਨੂੰ ਸੁਣ ਵੀ ਰਹੇ ਹੋਣਗੇ, ਇੰਨੇ ਪੰਛੀ ਬੋਲ ਰਹੇ ਨੇ ਵੀ ਇਹਨਾਂ ਨੇ ਹੀ ਸਾਨੂੰ ਉਠਾਤਾ ਔਰ ਸਾਡਾ ਦਿਲ ਕੀਤਾ ਵੀ ਹੁਣ ਅਸੀਂ ਸੈਰ ਕਰਕੇ ਆਈਏ।
ਨਹੀਂ, ਮੌਸਮ ਦਾ ਕਿਆ?
ਮੌਸਮ ਤਾਂ ਇੰਨਾ ਉਮਦਾ ਹੈ ਕਿ ਤੁਸੀਂ ਅੰਦਾਜ਼ਾ ਹੀ ਨਹੀਂ ਲਾ ਸਕਦੇ ਵੀ ਜੂਨ ਦੇ ਮਹੀਨੇ ਵਿੱਚ ਇੰਨੀ ਠੰਡ, ਅਸੀਂ ਕੰਬਲ ਲੈ ਕੇ ਸੁੱਤੇ ਜੀ ਰਾਤੀ।
ਤੇ ਹੁਣ ਵੀ ਠੰਡ ਲੱਗ ਰਹੀ ਹੈ।
ਹੁਣ ਵੀ ਠੰਡ ਲੱਗ ਰਹੀ ਹੈ ਸਾਨੂੰ, ਹਾਂਜੀ।
ਸੋ ਇਹ ਗੱਲਬਾਤ ਆ ਦੋਸਤੋ। ਆ ਅੰਕਲ ਸੈਮ ਦਾ ਤੁਹਾਨੂੰ ਪਹਿਲੇ ਬਲੌਗ 'ਚ ਵੀ ਦਿਖਾਇਆ, ਹੋਮ ਸਟੇ ਹੈ। ਸੋ ਪੂਰਾ ਆਨੰਦਮਈ ਮਾਹੌਲ ਹੈ।
ਆਨੰਦਮਈ ਮਾਹੌਲ ਹੈ ਜੀ ਇੱਥੇ।
Thank you.
ਜਦੋਂ ਵੀ ਆਣਾ, ਅੰਕਲ ਸੈਮ ਦੇ ਕੋਲ ਆਓ ਬਸ।
Thank you.